ਅੱਜ ਮੀਂਹ ਦਾ ਆਨੰਦ ਮਾਣ ਰਹੇ ਜੀ। ਘੰਟੇ
ਹਾਲੇਲੂਇਆ।
6 ਹੋ ਗਏ ਜੀ, 6-7 ਘੰਟੇ ਮੀਂਹ ਦੇ ਵਿੱਚ। ਇੱਕ ਇੱਧਰ
ਮੋਟਰ ਖਰਾਬ ਹੋਈ ਆ ਘਰ ਦੀ।
ਉਹ ਨਹੀਂ ਕਢਾਈ ਅਸੀਂ ਅੱਜ, ਨਾ ਪਾਈ ਆ। ਅੱਜ ਦੇਖੋ ਜੀ, ਆਨੰਦ ਲੈ ਰਹੇ ਆ ਮੀਂਹ ਦੇ ਜੀ। 6 ਪਤਾ ਨਹੀਂ 7 ਘੰਟੇ ਹੋ ਗਏ ਸਵੇਰ ਦੇ ਨਿਕਲੇ ਹਾਂ ਤਾਂ 11 ਵਜੇ ਦੇ, ਮੇਰੇ ਖਿਆਲ ਦੇ ਨਾਲ 7 ਵੱਜ ਗਏ, 8, ਪਤਾ ਨਹੀਂ ਕਿੰਨੇ ਵੱਜ ਗਏ।
ਸਾਡੇ ਪਾਣੀ ਚੜਦਾ ਪੈਂਦਾ ਆ।
ਪਾਣੀ ਉਹ ਪਾਣੀ, ਦੋ ਕੱਪੜੇ ਬਦਲ ਚੁੱਕੇ ਆ ਜੀ, ਕਦੇ ਕੋਈ ਪਾ ਲੈਂਦੇ, ਕਦੇ ਕੋਈ ਸੁਕਾ ਲੈਂਦੇ ਆ।
ਲੋਕੀ ਕਹਿੰਦੇ ਆ ਵਿਹਲੇ ਘੁੰਮਦੇ ਆ।
ਲੋਕੀ ਕਹਿੰਦੇ ਵਿਹਲੇ ਘੁੰਮਦੇ ਆ, ਅਸੀਂ ਜ਼ਰੂਰੀ ਕੰਮ ਕਿਸੇ ਦਾ।
ਲੋਕੀ ਮੱਚਦੇ ਆ।
ਇਹ ਇਕੱਠੇ ਘੁੰਮਦੇ ਆ ਤੇ ਮੱਚਦੇ ਆ। ਇਹਨਾਂ ਨੂੰ ਕੀ ਪਤਾ ਹੁਣ ਕੰਮ ਕਾਰ ਕਰਦੇ, ਬਹੁਤ ਜ਼ਰੂਰੀ ਕੰਮ ਸੀ, ਕਿਸੇ ਦਾ ਬਹੁਤ ਜ਼ਰੂਰੀ ਕੰਮ ਸੀਗਾ। ਮੀਂਹ ਦੇ ਵਿੱਚ ਅਸੀਂ ਆਪਣੀ ਕੁਰਬਾਨੀ ਦੇਣ ਨੂੰ ਤਿਆਰ ਆ ਜੀ। ਦੇਖੋ। ਤੇਲ ਵਾਲੀ ਸੂਈ ਵੀ ਡਿੱਗ ਗਈ ਸਵੇਰ ਦੀ ਜੀ, 350 ਦਾ ਪਵਾਇਆ ਸੀ ਪੂਰੇ। ਉਹ ਠੇਕਾ ਕੋਈ ਨਹੀਂ, ਠੇਕਾ ਆਪਣਾ ਹੀ। ਠੇਕਾ ਆਪਣਾ ਨਹੀਂ, ਉਦਾਂ ਭਰਾਵਾਂ ਭਰੂਵਾਂ ਦਾ, ਜਿੱਦਾਂ ਬਾਬਾ ਜੀ ਕਹਿੰਦਾ ਠੇਕਾ ਪਾਉਣਾ ਮੈਂ। ਆ ਗਿਆ ਨਜ਼ਾਰੇ, ਨਜ਼ਾਰੇ ਬੰਨ੍ਹੇ ਪਏ ਆ ਜੀ ਮੀਂਹ ਨੇ, ਕਿਆ ਬਾਤਾਂ। ਹਾਲੇਲੂਇਆ ਬਾਬਾ ਕੁਲਦੀਪ। ਰਸ਼ ਆ ਜੀ, ਇਹਨਾਂ ਰੇਨਕੋਟ ਪਾਇਆ, ਕਦੇ ਕਿਸੇ ਨੇ ਕੁਛ ਪਾਇਆ ਆ, ਪਰ ਅਸੀਂ ਆਹ ਕੈਮਰੇ ਵਿੱਚ ਵੀ ਪਾਣੀ ਘੁੰਮ ਰਿਹਾ, ਪਾਣੀ ਘੁੰਮ ਰਿਹਾ ਜੀ। ਕਹਿੰਦੇ ਵਾਟਰਪ੍ਰੂਫ ਆ, ਤਾਂ ਕਰਕੇ ਅਸੀਂ ਦੇਖ ਰਹੇ ਹਾਂ ਅੱਜ। ਮੈਂ ਕਿਹਾ ਰੇਨਕੋਟ ਦਿਓ ਜੀ। ਹੈਲੋ, ਮੀਂਹ ਆ ਰਹਾ ਹੈ, ਆਨੰਦ ਮਾਣ ਰਹੇ ਹੋ ਮੀਂਹ ਦਾ? ਕੀ ਕਹਿ ਰਹੇ ਹੋ ਤੁਸੀਂ?
ਦੀ ਮਾਂ ਦੀ ਲੰਨ।
ਓਹੋ, ਇੰਨਾ ਰਸ਼, ਉੱਤੋਂ ਮੀਂਹ, ਮੈਂ ਕਿਹਾ ਕਹਿਰ ਦਾ ਪੈ ਰਿਹਾ ਜੀ, ਸਵਾਦ ਆ ਰਿਹਾ ਆ, ਕਿਆ ਬਾਤ ਆ। ਦੇਖੋ।
ਲਾਹੌਰ ਤੋਂ ਲੁਧਿਆਣੇ ਚੱਲਾਂ।
ਹਾਲੇ ਜੀ ਦੇਖੋ ਜੀ, ਮੀਂਹ ਮੀਂਹ ਹੋਇਆ ਪਿਆ ਆ ਜੀ। ਰਾਤ ਦੇ 10 ਵੱਜ ਚੁੱਕੇ ਆ, ਹੱਲੇ ਵੀ ਘਰ ਨਹੀਂ ਪਹੁੰਚੇ, ਹੱਲੇ ਬੰਗਿਆਂ ਦੀ ਧਰਤੀ ਤੇ ਘੁੰਮ ਰਹੇ ਆ। ਭਾਨਾ ਜੀ, ਕਿੱਥੇ ਆ ਹੱਲੇ?
ਕੱਪੜੇ ਮੁੜਨਾ ਇੱਥੋਂ, ਕੱਪੜੇ
ਓਹ, ਕਿੱਥੋਂ? ਚੱਲ ਕੋਈ ਨਹੀਂ, ਰਹਿਣ ਦੇ ਹੁਣ।
ਪਤਾ ਨਹੀਂ ਕੱਪੜੇ ਪਾ ਕੇ ਵੀ ਤੁਰੇ ਆ ਅਸੀਂ। ਹੁਣ ਤਾਂ ਲੜਿਆ, ਲੋਕੀ ਕਹਿੰਦੇ ਚੋਰ ਆ ਗਏ ਆ।
ਚੋਰ ਆ ਗਿਆ, ਪਰ ਬਹੁਤ ਬੁਰਾ ਹਾਲ ਸੜਕਾਂ ਦਾ ਵੀ, ਮੀਂਹ ਨੇ ਕੰਮ ਬਹੁਤ ਖਰਾਬ ਕੀਤਾ। ਇੱਥੋਂ ਮੁੜਨਾ। ਮੌਸਮ ਬੜਾ ਠੰਡਾ ਆ, ਠੰਡ ਲੱਗਦੀ ਪਈ ਆ, ਐਨ ਕਾਂਬਾ ਛਿੜਿਆ ਪਿਆ ਆ। ਜਾ ਕੇ ਚਾਹ ਚਾਹੀਦੀ ਐ ਤੱਤੀ ਤੱਤੀ ਕੰਡੇ ਵਾਲੀ। ਜੇ ਡੋਡੇ ਪਏ ਤਾਂ ਡੋਡੇ ਪਾ ਕੇ ਪੀ ਲਾਂਗੇ ਦੋ ਦੋ ਚਮਚੇ। ਨੀਂਦ ਆਊਗੀ ਵਧੀਆ। ਮੇਰੇ ਖਿਆਲ ਨਾਲ 12-1 ਵੱਜ ਜਾਣਾ।
ਰਾਧਾ ਸੁਆਮੀ ਇਹ ਡੋਡੇ ਖਾ।
ਰਾਧਾ ਸੁਆਮੀ ਆ, ਮੈਂ ਸਰਸੇ ਵਾਲਾ ਆ। ਸਰਸੇ।
ਵਾਲੇ ਆ, ਹਾਲੇਲੂਇਆ ਵਾਲੇ, ਹਾਲੇਲੂਇਆ।
ਹਾਲੇਲੂਇਆ ਵਾਲੇ ਆ ਸਰਸੇ ਵਾਲੇ ਨੂੰ ਮਾਫੀਆ ਕਹਿੰਦੇ ਹੈ।
ਉਹ ਬਾਬਾ ਵਾਹਿਗੁਰੂ ਮੀਂਹ ਆਵੇ, ਬਹੁਤ ਨੁਕਸਾਨ ਹੋਇਆ, ਲੋਕੀ ਬੇਘਰ ਹੋ ਗਏ ਆ, ਬੇਘਰ ਹੋ ਗਏ ਘਰਾਂ ਤੋਂ।
ਮੀਂਹ ਠਾ ਦੇ। ਲੋਕੀ ਕੀ ਹੋ ਗਿਆ?
ਹੜ੍ਹ ਦਾ ਮਾਹੌਲ ਆਇਆ ਪੰਜਾਬ 'ਚ। ਫੇਰ
ਹਾਲੇ ਆਪਾਂ ਆਏ ਆ ਜੀ ਹਿਊ। ਹਿਊ ਤੋਂ ਬਾਅਦ ਆਊਗਾ ਬੰਗਾ, ਬੰਗੇ ਤੋਂ ਬਾਅਦ ਜਾਵਾਂਗੇ ਫਿਰ ਪਿੰਡ, ਪਿੰਡ ਤੋਂ ਬਾਅਦ ਜਾਵਾਂਗੇ ਭਾਨੇ ਦੇ ਪਿੰਡ। ਭਾਨੇ ਦੇ ਕੱਪੜੇ ਪਿੰਡ ਨਹੀਂ ਦੱਸਣਾ।
ਪਿੰਡ ਨਹੀਂ ਦੱਸਣਾ, ਪਿੰਡ ਨਹੀਂ ਦੱਸਣਾ ਕਿਹੜਾ।
ਭਾਨੇ ਦੇ ਕੱਪੜੇ ਚੁੱਕ ਕੇ ਫੇਰ ਜਾ ਕੇ ਨਹਾ ਧੋ ਕੇ ਰੋਟੀ ਪਾਣੀ ਸਬਜ਼ੀ ਬਣਾਵਾਂਗੇ, ਖਾਵਾਂਗੇ।
ਤੇ ਗਲਤ
ਫੇਰ ਰਾਤ ਨੂੰ ਕਿਹੜੀ ਸਾਡੀ ਡਾਈਟ ਆ, ਜੂਸ ਜਾਸ ਪੀ ਕੇ ਐਨ ਫੇਰ ਵਾਰਮ ਅਪ ਹੋ ਕੇ ਫੇਰ ਸੋਵਾਂਗੇ। ਹੈਂ।
ਇਹ ਭਰਾਵਾ ਗਲਤ ਨਾ ਸਮਝਿਓ।
ਇਹ ਜੂਸ ਦੂਜਾ ਮੈਂਗੋ ਸ਼ੇਕ। ਉਹ ਰਾਤ ਨੂੰ ਫੇਰ ਡਾਈਟ ਕਰੀਦੀ ਆ ਨਾ, ਫੇਰ ਰਨਿੰਗ ਕਰੀਦੀ ਆ। ਕਿਹੜੀ ਮਸ਼ੀਨ ਉਹ ਲਿਆਂਦੀ ਉਹ ਘਰੇ, ਗਲਤ ਨਾ ਸਮਝਿਓ ਐਵੇਂ। ਇਦਾਂ ਦੀ ਲੈਣੀ ਚਾਹੀਦੀ ਸੀ ਭਾਵੇਂ ਆਪਣੇ ਨੂੰ।
ਉਹ ਨਾ ਕਹਦੇ ਕਿ ਬਾਬਾ ਕੁਛ ਖਾਂਦਾ ਆ। ਇੱਧਰ ਨੂੰ ਜਾਣਾ ਪਹਿਲਾਂ ਮੈਂ ਥੱਪੜ ਮਾਰਨਾ, ਬੰਗਿਆਂ ਨੂੰ ਜਾਣਾ,
ਨਹੀਂ ਨਹੀਂ, ਉਹ ਨਹੀਂ ਨਹੀਂ, ਇੱਧਰ ਨੂੰ ਨਹੀਂ ਜਾਣਾ ਆਪਾਂ ਹੁਣ। ਉਧਰ ਛੱਤਰਾਂ ਵਾਲਾ ਰਾਹ ਆ ਉਹ ਭਾਜੀ।
ਉਹ ਸਿੱਧਾ ਬੰਗਿਆਂ ਨੂੰ ਜਾਂਦਾ।
ਆ ਉਹ ਤਾਇਆ ਜੀ, ਉਹ ਛੱਤਰਾਂ ਵਾਲਾ ਰਾਹ ਆ। ਪਿੰਡੋਂ ਪਿੰਡੀ ਜਾਓ, ਕੋਈ ਖਤਰਾ ਨਹੀਂ, ਕੋਈ ਕੁਛ ਨਹੀਂ।
ਇਹ ਕਿੱਧਰ ਨੂੰ ਜਾਂਦਾ?
ਇਹ ਦੋਏ ਨੂੰ ਦੇਖ ਦੇਖ ਕਿੱਦਾਂ ਡਰਦਾ ਪਿਆ ਆ ਦਰਵਾਜ਼ਾ।
ਮੈਂ ਡਰਿਆ ਕਿਤੋਂ ਆਹ ਰੋਡ ਆ, ਮੈਂ ਸਮਝ
ਤੂੰ ਸਾਲਿਆ ਕਿਹੜਾ ਉਹ ਪਤਾ ਨਹੀਂ ਕਿੱਧਰ ਨੂੰ ਜਾਂਦਾ, ਝਿੰਗੜ ਝਾੜੀਆਂ ਚ।
ਆ ਮੈਂ
ਉਹ ਝਿੰਗੜ ਝਾੜੀਆਂ ਚ ਜਾਂਦਾ ਆ।
ਝਾੜੀਆਂ ਚ ਜਾਣ ਦੇ ਜ਼ਿਆਦੇ ਸ਼ੌਕ ਪਿਆ।
ਭੈਣ ਚੋਦ ਛੇਤਰ ਤੇ ਮੇਰੇ ਵੀ ਪਾਉਣੇ ਆ, ਆਪ ਤਾਂ ਖਾਣੇ ਹੀ ਖਾਣੇ ਆ ਤੂੰ।
ਮੇਰੇ ਹੱਥ ਪਾਉਣਾ
ਚਲੋ ਜੀ, ਬਾਕੀ ਬਾਅਦ ਚ ਗੱਲਾਂ ਕਰਦੇ ਆ, ਥੋੜਾ ਜਿਹਾ ਲੰਘ ਜਾਈਏ, ਬੰਗੀ ਪਹੁੰਚ ਜਾਈਏ। ਓਕੇ ਜੀ। ਮੀਂਹ ਵੇ ਆ ਗਿਆ, ਅਸੀਂ ਫੇਰ ਭੱਜ ਗਏ, ਮੂਹਰੇ ਕੱਖ ਨਹੀਂ ਦੀਦਾ ਜੀ। ਮੀਂਹ ਦੇ ਨਜ਼ਾਰੇ ਦੇਖੋ ਜੀ। ਹੈ ਬਾਬਾ ਨਹੀਂ ਅੱਖਾਂ 'ਚ ਬਹੁਤ ਪੈਂਦਾ ਜੀ ਮੀਂਹ, ਬਹੁਤ ਜ਼ਿਆਦਾ। ਮੂਹਰੇ ਕੱਖ ਨਹੀਂ ਦੀਦਾ ਜਦੋਂ ਲੋਕ ਮਾਰਦੇ ਇੱਧਰ। ਭਾਨਾ ਜੀ ਭਿੱਜ ਚੁੱਕੇ ਆ, ਮੂਹਰੇ ਗੱਡੀਆਂ ਆ ਰਹੀਆਂ ਆ। ਦੇਖੋ ਮੀਂਹ ਦੇਖੋ ਜੀ, ਮੀਂਹ ਦੇ ਨਜ਼ਾਰੇ। ਸਵੇਰ ਦੇ 11 ਵਜੇ ਦੇ ਮੇਰੇ ਖਿਆਲ ਨਾਲ ਘਰੋਂ ਤੁਰਿਆ ਹੋਇਆ ਜੀ ਮੀਂਹ ਦੇ ਵਿੱਚ ਹੀ। ਮੀਂਹ ਪਿੱਛੇ ਨਹੀਂ ਛੱਡਦਾ ਸਾਡਾ ਅੱਜ। ਹੈਂ, ਮੀਂਹ ਨੇ ਬਹਿ ਜਾ ਬਹਿ ਜਾ ਕਰਾ ਦਿੱਤੀ ਅੱਜ। ਸਵੇਰ ਦੇ 11 ਵਜੇ ਤੇ ਨਿਕਲੇ ਹੋਆ ਮੀਂਹ ਦੇ ਵਿੱਚ ਹੀ। ਤਿੰਨ ਪਰਦੀਆਂ ਚੇਂਜ ਕਰ ਲਈਆਂ ਆ। ਭਾਨਾ ਜੀ ਤਾਂ ਐਨ ਸੁੰਨ ਹੋ ਕੇ ਬੈਠੇ ਆ। ਮੀਂਹ ਦੇਖੋ ਕਿੱਦਾਂ ਥੱਪੜ ਵੱਜਦੇ ਹੁੰਦੇ ਨਾ ਮੂੰਹ ਤੇ, ਏਦਾਂ ਵੱਜਦਾ ਦੇਖੋ। ਹੈਂ,
ਬਾਬਾ
ਆਏ ਮੇਰੇ ਮਾਲਕ। ਲਓ ਜੀ, ਅੱਜ 12 ਘੰਟਿਆਂ ਦੇ ਬਾਅਦ ਪਿੰਡ ਗਏ ਆ ਪਹੁੰਚ। ਮੀਂਹ ਚ ਪੈਣ ਭੱਜਦੇ, ਮੀਂਹ ਦਾ ਨਜ਼ਾਰਾ ਪੂਰਾ ਆਇਆ ਅੱਜ। ਭਾਨਾ ਜੀ ਐਨ ਗਿੱਲੇ ਕੀਤੇ ਅੱਜ, 5-7 ਘੰਟੇ ਮੀਂਹ ਦੇ ਵਿੱਚ ਨਾਲ ਆਏ ਆ। ਭਾਨਾ ਜੀ ਐਨ ਸੁੰਗੜ ਕੇ ਬੈਠੇ ਆ। ਕੋਈ ਗੱਲ ਨੀ, ਅੱਜ ਪਹੁੰਚ ਗਏ ਅਸੀਂ ਘਰੇ। ਘਰ ਨਹੀਂ ਦਿਖਾਉਣਾ, ਘਰੇ ਤੁਸੀਂ ਆ ਸਕਦੇ ਆ। ਸਤਿ ਸ੍ਰੀ ਅਕਾਲ ਜੀ।